Hey everyone, hello hello, ਸਤਿ ਸ਼੍ਰੀ ਅਕਾਲ ਜੀ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਗੱਲਾਂ ਕਰਦੇ ਆਂਗੇ ਜ਼ਿੰਦਗੀ ਦੇ ਬਾਰੇ। ਜ਼ਿੰਦਗੀ ਸਿਰਫ ਕੁਝ ਸਾਲਾਂ ਦਾ ਇੱਕ ਸਫ਼ਰ ਹੀ ਤਾਂ ਹੈ, ਇਸ ਤੋਂ ਵੱਧ ਕੁਝ ਨਹੀਂ ਹੁੰਦਾ। ਇਸ ਯਾਤਰਾ 'ਤੇ ਨਿਕਲੇ ਹੋ ਤਾਂ ਇਸ ਦਾ ਆਨੰਦ ਮਾਣਨ ਦੀ ਜਗ੍ਹਾ ਕਿਉਂ ਫੇਰ ਲੜ ਕੇ, ਗੁੱਸੇ ਹੋ ਕੇ ਜਾਂ ਦੂਜਿਆਂ ਨੂੰ ਨੀਵਾਂ ਦਿਖਾ ਕੇ ਜਾਂ ਦੂਜਿਆਂ ਦਾ ਦਿਲ ਦੁਖਾ ਕੇ ਆਪਾਂ ਇਸ ਯਾਤਰਾ ਲਈ ਮਿਲੇ ਸਮੇਂ ਨੂੰ ਕਿਉਂ ਬਰਬਾਦ ਕਰਦੇ ਹਾਂ? ਸਮੇਂ ਨੂੰ ਆਪਣੇ ਨੂੰ ਬਰਬਾਦ ਕਰਨ ਦੀ ਬਜਾਏ ਇਸ ਸਫ਼ਰ ਦੀ ਮੰਜ਼ਿਲ ਮਿੱਟੀ ਹੋਣਾ ਹੀ ਹੈ। ਪਰ ਮੰਜ਼ਿਲ 'ਤੇ ਪਹੁੰਚਣ ਤੋਂ ਪਹਿਲਾਂ ਕਿਉਂ ਨਾ ਸਫ਼ਰ ਦਾ ਆਪਾਂ ਆਨੰਦ ਮਾਣ ਲਈਏ। ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਸਕਦੇ ਹਾਂ, ਕਿਉਂਕਿ ਇਸ ਯਾਤਰਾ ਦੀ ਟਿਕਟ ਦੇਣ ਵਾਲਾ ਪਰਮਾਤਮਾ ਹੀ ਹੈ। ਸਾਨੂੰ ਧਰਤੀ 'ਤੇ ਕੁਝ ਸੋਚ ਸਮਝ ਕੇ ਹੀ ਉਹ ਭੇਜਦਾ ਹੈ। ਹਾਂਜੀ, ਆਪਾਂ ਇੱਕ ਅੱਜ ਸ਼ੇਅਰ ਬੋਲਦੇ ਹਾਂ। ਅੱਜ ਫੇਰ ਹਾਲ ਚਾਲ ਸਭ ਨੂੰ ਵਧੀਆ ਦੱਸ ਕੇ ਆਇਆ ਹਾਂ।
ਅੱਜ ਫੇਰ ਮਹਿਫ਼ਲ ਵਿੱਚ ਝੂਠਾ ਹੱਸ ਕੇ ਆਇਆ ਹਾਂ। ਫਿਕਰਾਂ ਇੰਨੀਆਂ ਨੇ ਕਿ ਸੱਜਣ ਫੱਬਣ ਨੂੰ ਜੀਅ ਨਹੀਂ ਕਰਦਾ, ਪਰ ਫੇਰ ਵੀ ਤੇਰੀ ਖਾਤਰ ਜੱਚ ਕੇ ਆਇਆ ਹਾਂ। ਅੱਜ ਫੇਰ ਤੇਰੀ ਖਾਤਰ ਇੱਕ ਬੇਕਸੂਰ ਦਿਲ ਤੋੜ ਕੇ ਆਇਆ ਹਾਂ, ਨਾਲੇ ਰੁੱਖਾ ਜਿਹਾ ਵਤੀਰਾ ਰੱਖ ਕੇ ਆਇਆ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ ਹੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਜ਼ਰੂਰੀ ਥੋੜ੍ਹੀ ਐ ਥੋੜ੍ਹਾ ਜਿਹਾ ਰੁੱਖਾ ਸੁਭਾਅ ਏ ਸਾਡਾ, ਕੋਈ ਮਗਰੂਰੀ ਥੋੜ੍ਹੀ ਐ। ਖੁਸ਼ ਹਾਂ ਮੈਂ ਗਿਣੇ ਚੁਣੇ ਬੰਦਿਆਂ ਨਾਲ, ਹਰ ਇੱਕ ਦੀ ਪਸੰਦ ਬਣਨਾ ਜ਼ਰੂਰੀ ਥੋੜ੍ਹੀ ਐ। ਹਾਂਜੀ, ਆਪਾਂ ਦੁਬਾਰਾ ਬੋਲਦੇ ਹਾਂ ਜੀ ਇਹ ਲਾਈਨਾਂ। ਰੁੱਖਾ ਜਿਹਾ ਸੁਭਾਅ ਏ ਸਾਡਾ, ਕੋਈ ਮਗਰੂਰੀ ਥੋੜ੍ਹੀ ਐ। ਖੁਸ਼ ਹਾਂ ਮੈਂ ਗਿਣੇ ਚੁਣੇ ਬੰਦਿਆਂ ਨਾਲ, ਹਰ ਇੱਕ ਦੀ ਪਸੰਦ ਬਣਨਾ ਜ਼ਰੂਰੀ ਥੋੜ੍ਹੀ ਐ। ਕੀ ਕਰੀਏ ਜੇ ਘਰ ਟੁੱਟੇ ਤਾਂ ਨਵਾਂ ਬਣਾ ਲਈਏ, ਜੇ ਸੁਪਨੇ ਟੁੱਟਣ ਤਾਂ ਕੀ ਕਰੀਏ, ਅਸਮਾਨ ਵਰਸੇ ਤਾਂ ਛੱਤਰੀ ਲੈ ਲਈਏ। ਅੱਖਾਂ ਵਰਸਣ ਤਾਂ ਕੀ ਕਰੀਏ, ਸ਼ੇਰ ਦਹਾੜੇ ਤਾਂ ਭੱਜ ਲਈਏ, ਜੇ ਹੰਕਾਰ ਦਹਾੜੇ ਤਾਂ ਕੀ ਕਰੀਏ। ਕੰਡਾ ਚੁਭੇ ਤਾਂ ਕੱਢ ਲਈਏ, ਕੋਈ ਗੱਲ ਚੁਭੇ ਤਾਂ ਕੀ ਕਰੀਏ। ਹੈਲੋ, ਹਾਂਜੀ, ਜਲਦੀ ਜਲਦੀ ਲਾਈਵ ਦੇ ਵਿੱਚ ਜੁੜ ਜਾਓ। ਹਾਂਜੀ, ਆਪਾਂ ਇੱਕ ਦੋ ਲਾਈਨਾਂ ਹੋਰ ਬੋਲਦੇ ਹਾਂ ਜੀ ਕੁੜੀਆਂ ਤੇ। ਕੁੜੀਆਂ ਦੀ ਮਰਜ਼ੀ। ਚੁੱਪ ਵੀ ਨਹੀਂ ਰਹਿਣਾ ਤੇ ਕਿਸੇ ਨੂੰ ਕੁਝ ਦੱਸਣਾ ਵੀ ਨਹੀਂ। ਕਿਸੇ ਅੱਗੇ ਰੋਣਾ ਵੀ ਨਹੀਂ ਤੇ ਬਹੁਤਾ ਹੱਸਣਾ ਵੀ ਨਹੀਂ। ਦੱਬੇ ਲਤਾੜੇ ਚਾਵਾਂ ਦਾ ਬੋਝ ਢੋਣਾ ਕਿਹੜਾ ਸੌਖਾ ਏ। ਕੁੜੀ ਦੀ ਜ਼ਿੰਦਗੀ ਜੀ ਕੇ ਹੀ ਪਤਾ ਲੱਗਦਾ ਕਿ ਕੁੜੀ ਹੋਣਾ ਕਿਸ ਹੱਦ ਤੱਕ ਔਖਾ ਏ।
ਹਾਂਜੀ, ਇੱਕ ਦੋ ਲਾਈਨਾਂ ਆਪਾਂ ਹੋਰ ਬੋਲਦੇ ਹਾਂ ਜੀ ਕੁੜੀ ਬਾਰੇ। ਇੱਕ ਕੁੜੀ ਇੱਕ ਕੁੜੀ ਮਾਸੂਮ ਜਿਹੀ, ਜਿਹੜੀ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਏ। ਬੋਝ ਨਹੀਂ ਬਣਨਾ ਚਾਹੁੰਦੀ ਉਹ, ਸਗੋਂ ਪੁੱਤਾਂ ਵਾਂਗੂ ਆਪਣੇ ਪਿਓ ਦੇ ਸਿਰ ਦਾ ਭਾਰ ਵੰਡਾਉਣਾ ਚਾਹੁੰਦੀ ਏ। ਹਾਂਜੀ, ਦੁਬਾਰਾ ਬੋਲਦੇ ਹਾਂ, ਲਾਈਨਾਂ ਬਹੁਤ ਹੀ ਸੋਹਣੀਆਂ ਨੇ ਜੀ। ਇੱਕ ਕੁੜੀ ਮਾਸੂਮ ਜਿਹੀ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਹੈ। ਬੋਝ ਨਹੀਂ ਬਣਨਾ ਚਾਹੁੰਦੀ ਉਹ, ਸਗੋਂ ਪੁੱਤਾਂ ਵਾਂਗੂ ਆਪਣੇ ਪਿਓ ਦੇ ਸਿਰ ਦਾ ਭਾਰ ਵੰਡਾਉਣਾ ਚਾਹੁੰਦੀ ਹੈ।
ਹਾਂਜੀ, ਨਾ ਕਰ ਗਿਲੇ ਆਪਣੇ ਨਸੀਬਾਂ ਤੋਂ, ਇਸ ਨੂੰ ਤਾਂ ਉਸਨੇ ਆਪਣੀ ਰਹਿਮਤ ਨਾਲ ਸਵਾਰਨਾ ਏ। ਜੋ ਉਸਨੇ ਤੇਰੇ ਲਈ ਲਿਖ ਦਿੱਤਾ ਏ, ਇਹ ਨਹੀਂ ਹੋ ਸਕਦਾ ਉਹ ਕਿਸੇ ਹੋਰ ਕੋਲ ਚਲਾ ਜਾਵੇ। ਹਾਂਜੀ, ਸਾਨੂੰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਜੋ ਵੀ ਕਰਦਾ ਹੈ ਪਰਮਾਤਮਾ ਸਹੀ ਕਰਦਾ ਹੈ, ਸਾਡੇ ਲਈ ਸਵਾਰਦਾ ਹੈ। ਇਹ ਜ਼ਰੂਰੀ ਨਹੀਂ ਕਿ ਜੋ ਆਪਾਂ ਨੂੰ ਦਿੱਤਾ ਉਹ ਕਿਸੇ ਹੋਰ ਨੂੰ ਵੀ ਮਿਲ ਜਾਵੇ। ਇਸ ਕਰਕੇ ਕਹਿੰਦੇ ਹੁੰਦੇ ਨੇ ਕਿ ਪਰਮਾਤਮਾ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਉਹ ਜੋ ਵੀ ਕਰਦਾ ਸਾਡੇ ਲਈ ਸਹੀ ਕਰਦਾ ਹੈ ਅਤੇ ਉਹ ਸਾਡਾ ਸਭ ਕੁਛ ਸਹੀ ਸਮਾਰਦਾ ਹੈ। ਹਾਂਜੀ, ਦੋ ਲਾਈਨਾਂ ਆਪਾਂ ਮਾਪਿਆਂ ਲਈ ਬੋਲਦੇ ਹਾਂ। ਮਾਪੇ ਉਹ ਹੁੰਦੇ ਨੇ ਮਾਪੇ ਉਹ ਖੰਭ ਹੁੰਦੇ ਨੇ ਜੋ ਪੂਰੀ ਜ਼ਿੰਦਗੀ ਆਪਣੇ ਬੱਚਿਆਂ ਨੂੰ ਦੁੱਖਾਂ ਤੋਂ ਲੁਕਾਈ ਰੱਖਦੇ ਨੇ। ਹਾਂਜੀ, ਇਹ ਲਾਈਨਾਂ ਆਪਣੇ ਮਾਤਾ ਪਿਤਾ ਲਈ, ਆਪਣੇ ਪੇਰੈਂਟਸ ਲਈ। ਮਾਪੇ ਉਹ ਖੰਭ ਹੁੰਦੇ ਨੇ ਜੋ ਪੂਰੀ ਜ਼ਿੰਦਗੀ ਆਪਣੇ ਬੱਚਿਆਂ ਨੂੰ ਦੁੱਖਾਂ ਤੋਂ ਲੁਕਾਈ ਰੱਖਦੇ ਨੇ। ਇਸ ਕਰਕੇ ਕਹਿੰਦੇ ਹੁੰਦੇ ਨੇ ਕਿ ਸਾਨੂੰ ਆਪਣੇ ਪੇਰੈਂਟਸ ਦੀ, ਆਪਣੇ ਮਾਤਾ ਪਿਤਾ ਦੀ, ਆਪਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਸਾਨੂੰ ਉਹਨਾਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ। ਮਾਪੇ ਹੀ ਸਭ ਕੁਛ ਜ਼ਿੰਦਗੀ ਦੇ ਵਿੱਚ ਹਨ, ਉਹਨਾਂ ਤੋਂ ਬਿਨਾਂ ਆਪਣਾ ਦੂਜਾ ਕੋਈ ਹੋਰ ਨਹੀਂ। ਬੇਬੇ ਬਾਪੂ। ਮੈਂ ਟੋਲ ਕੇ ਦੇਖਿਆ ਜੱਗ ਸਾਰਾ, ਮਿਲੀ ਘਰ ਦੇ ਜਿਹੀ ਨਾ ਕੋਈ ਥਾਂ। ਬਾਪੂ ਜਿਹੀ ਨਾ ਮਿਲੀ ਧੁੱਪ ਕਿਧਰੇ, ਮਾਂ ਜਿਹੀ ਮਿਲੀ ਨਾ ਕੋਈ ਛਾਂ। ਹਾਂਜੀ, ਆਪਣੇ ਬੇਬੇ ਬਾਪੂ ਲਈ ਇਹ ਦੋ ਲਾਈਨਾਂ ਬੋਲਦੇ ਆਪਾਂ। ਮੈਂ ਟੋਲ ਕੇ ਦੇਖਿਆ ਜੱਗ ਸਾਰਾ, ਮਿਲੀ ਘਰ ਦੇ ਜਿਹੀ ਨਾ ਕੋਈ ਥਾਂ। ਬਾਪੂ ਜਿਹੀ ਨਾ ਮਿਲੀ ਧੁੱਪ ਕਿਧਰੇ, ਮਾਂ ਜਿਹੀ ਮਿਲੀ ਨਾ ਕੋਈ ਛਾਂ। ਹਾਂਜੀ, ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਮਾਪੇ ਹੋਣਾ ਬਹੁਤ ਜ਼ਰੂਰੀ ਆ। ਦੁੱਖਾਂ ਸੁੱਖਾਂ ਦੇ ਵਿੱਚ ਸਾਨੂੰ ਉਹ ਕੱਢਦੇ ਨੇ, ਚੰਗਾ ਪੜ੍ਹਾਉਂਦੇ ਲਿਖਾਉਂਦੇ ਨੇ, ਚੰਗੇ ਇਨਸਾਨ ਬਣਾਉਂਦੇ ਨੇ। ਇਸ ਕਰਕੇ ਕਹਿੰਦੇ ਹੁੰਦੇ ਨੇ ਕਿ ਸਾਨੂੰ ਆਪਣੇ ਮਾਂ ਬਾਪ ਦੀ ਕਦਰ ਕਰਨੀ ਚਾਹੀਦੀ ਹੈ। ਮਾਂ ਬਾਪ ਤੋਂ ਸਿਵਾਏ ਹੋਰ ਕੋਈ ਨਹੀਂ। ਤੁਹਾਡੇ ਦੁੱਖ ਦੇ ਵਿੱਚ ਹੋਰ ਕੋਈ ਨਹੀਂ ਖੜੂਗਾ ਜਿੱਥੇ ਤੁਹਾਡੇ ਤੁਹਾਡੇ ਮਾਂ ਬਾਪ ਖੜ੍ਹ ਜਾਣਗੇ।
ਪਿਓ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਰੋਲ ਆ? ਪਿਓ ਜ਼ਰੂਰੀ ਨਹੀਂ ਹੁੰਦਾ ਉੱਡਣ ਲਈ ਪਰਾਂ ਦਾ ਹੋਣਾ, ਪਿਓ ਦਾ ਦਿੱਤਾ ਹੌਸਲਾ ਖੰਭਾਂ ਤੋਂ ਘੱਟ ਨਹੀਂ ਹੁੰਦਾ। ਹਾਂਜੀ, ਉਹੀ ਗੱਲ ਕਹਿੰਦੇ ਨੇ ਕਿ ਪਿਓ ਦਾ ਇਕੱਲਾ ਹੋਣਾ ਨਹੀਂ ਜ਼ਰੂਰੀ ਹੁੰਦਾ, ਉਹਦਾ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ, ਜੋ ਕਿ ਪਰਾਂ ਦਾ ਹੋਣਾ। ਪਿਓ ਦਾ ਦਿੱਤਾ ਹੌਸਲਾ ਖੰਭਾਂ ਤੋਂ ਘੱਟ ਨਹੀਂ ਹੁੰਦਾ। ਇਸ ਕਰਕੇ ਵੀ ਜਿਹੜਾ ਬਾਪ ਹੈਗਾ, ਉਹ ਸਾਨੂੰ ਦੁੱਖਾਂ ਤੋਂ ਵੀ ਬਚਾਉਂਦਾ, ਤਕਲੀਫਾਂ ਤੋਂ ਵੀ ਬਚਾਉਂਦਾ, ਚੰਗੇ ਮਾੜੇ ਟਾਈਮ ਤੋਂ ਵੀ ਸਿਖਾਉਂਦਾ ਵੀ ਪੁੱਤ ਤੁਸੀਂ ਇੱਧਰ ਨਹੀਂ ਜਾਣਾ, ਇਹ ਰਸਤੇ ਨਹੀਂ ਪੈਣਾ। ਹਾਂਜੀ, ਇੱਕ ਆਪਾਂ ਨਾ ਫਕੀਰ ਬਾਰੇ ਜਾਣਦੇ ਆਂਗੇ, ਆਪਾਂ ਫਕੀਰ ਬਾਰੇ ਗੱਲ ਕਰਦੇ ਆਂਗੇ। ਇੱਕ ਫਕੀਰ ਹੁੰਦਾ ਗਾ। ਉਸ ਨੂੰ ਸੌ ਰੁਪਏ ਮਿਲ ਜਾਂਦੇ ਨੇ। ਉਹ ਸਾਰਾ ਦਿਨ ਸੋਚਦਾ ਰਿਹਾ ਕਿ ਇਸ ਨਾਲ ਕੀ ਖਰੀਦਿਆ ਜਾਵੇ। ਉਹ ਇੱਧਰ ਉੱਧਰ ਘੁੰਮਦਾ, ਫਿਰ ਉਹ ਸੋਚੀ ਜਾਂਦਾ ਕਿ ਮੈਂ ਕੀ ਕਰਾਂ ਇਸ ਸੌ ਰੁਪਏ ਦਾ। ਉਹ ਸਾਰਾ ਦਿਨ ਸੋਚਣ ਵਿੱਚ ਹੀ ਉਹਦਾ ਲੰਘ ਗਿਆ। ਫਿਰ ਉਸਨੇ ਸ਼ਾਮ ਹੋਣ 'ਤੇ ਨਾ ਉਹ ਪੈਸੇ ਸੁੱਟ ਦਿੱਤੇ ਅਤੇ ਕਹਿਣ ਲੱਗਾ ਕਿ ਹੇ ਪਰਮਾਤਮਾ, ਸੌ ਰੁਪਏ ਦੀ ਖਾਤਰ ਮੈਂ ਤੈਨੂੰ ਸਾਰਾ ਦਿਨ ਭੁਲਾ ਦਿੱਤਾ। ਜਿਸਦੇ ਕੋਲ ਲੱਖਾਂ ਕਰੋੜਾਂ ਰੁਪਏ ਨੇ, ਉਹ ਤਾਂ ਤੈਨੂੰ ਜਮਾਂ ਵੀ ਰਤਾ ਵੀ ਨਹੀਂ ਯਾਦ ਕਰਦਾ ਹੋਣਾ। ਮੈਂ ਅੱਜ ਤੈਨੂੰ ਸੌ ਰੁਪਏ ਦੀ ਖਾਤਰ ਅੱਜ ਤੈਨੂੰ ਵਿਸਾਰ ਕੇ ਰੱਖ ਦਿੱਤਾ। ਇਸੇ ਤਰ੍ਹਾਂ ਕਹਿੰਦੇ ਹੁੰਦੇ ਕਿ ਜਿਹੜੀ ਮਾਇਆ ਹੈਗੀ ਨਾ, ਚੰਗੇ ਚੰਗੇ ਲੋਕਾਂ ਦੀ ਸੁਰਤ ਭੁਲਾ ਦਿੰਦੀ ਹੈਗੀ, ਤਕੜੇ ਤਕੜੇ ਲੋਕਾਂ ਦੀ ਸੁਰਤ ਭੁਲਾ ਦਿੰਦੀ ਹੈਗੀ, ਪਰਮਾਤਮਾ ਦਾ ਨਾਮ ਨਹੀਂ ਸਿਮਰਨ ਕਰਦੇ। ਅੱਜ ਦੇ ਦੌਰ ਦੇ ਵਿੱਚ ਇਹ ਹੈ ਕਿ ਮਾਇਆ ਸਭ ਤੋਂ ਉੱਪਰ ਭਾਰੂ ਪੈ ਰਹੀ ਹੈਗੀ। ਲੋਕ ਮਾਇਆ ਨਾਲ ਹੀ ਜੁੜੇ ਜਾ ਰਹੇ ਨੇ, ਪਰਮਾਤਮਾ ਦਾ ਨਾਮ ਨਹੀਂ ਲੈਂਦੇ ਹੈਗੇ। ਸਾਨੂੰ ਚਾਹੀਦਾ ਹੈ ਕਿ ਰੱਬ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਗੁਰਬਾਣੀ ਦਾ ਪ੍ਰਸਾਰ ਕਰੋ, ਜਿੰਨਾ ਵੀ ਹੋ ਸਕੇ ਰੱਬ ਦਾ ਨਾਮ ਲਓ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ।
Hello, hey everyone. Hello ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ। ਹਾਂਜੀ, ਫੇਮਸ ਰਾਈਟਰ ਸ਼ਿਵ ਕੁਮਾਰ ਬਟਾਲਵੀ ਦੇ ਬਾਰੇ ਆਪਾਂ ਗੱਲ ਕਰਦੇ ਆਂਗੇ। ਉਹਨਾਂ ਦੀਆਂ ਕੁਛ ਲਾਈਨਾਂ ਨੇ, ਉਹਨਾਂ ਬਾਰੇ ਬੋਲਦੇ ਹਾਂ। ਐਨੇ ਮਿੱਠੇ ਵੀ ਨਾ ਬਣੋ ਕਿ ਕੋਈ ਟੁੱਕ ਦੇਵੇ, ਐਨੇ ਕੌੜੇ ਵੀ ਨਾ ਬਣੋ ਕਿ ਕੋਈ ਥੁੱਕ ਦੇਵੇ। ਪਿਆਰ ਕਰਨਾ ਤਾਂ ਕਰੀ ਜਾਵੋ ਜੀ ਸਦਕੇ, ਪਰ ਐਨਾ ਵੀ ਨਾ ਕਰੋ ਕਿ ਕੋਈ ਦੁੱਖ ਦੇਵੇ। ਨਾ ਮਣਕਾ ਬਣੋ ਮਿੱਤਰੋ ਕਿਸੇ ਦੀ ਗਾਨੀ ਦਾ, ਕੀ ਪਤਾ ਕਦ ਕੋਈ ਲਾ ਕੇ ਤੁਹਾਨੂੰ ਸੁੱਟ ਦੇਵੇ। ਹਾਂਜੀ, ਬਹੁਤ ਨਾਈਸ ਲਾਈਨਾਂ ਨੇ ਜੀ ਸ਼ਿਵ ਕੁਮਾਰ ਬਟਾਲਵੀ ਦੀਆਂ।
ਬਹੁਤ ਹੀ ਵਧੀਆ। ਹਾਂਜੀ, ਆਪਾਂ ਘਰ ਦੇ ਜੀਆਂ ਦੇ ਲਈ ਗੱਲ ਕਰਦੇ ਹਾਂ, ਉਹਨਾਂ ਦੇ ਬਾਰੇ ਦੋ ਚਾਰ ਲਾਈਨਾਂ ਬੋਲਦੇ ਹਾਂ। ਘਰ ਤਾਂ ਸਭ ਤੋਂ ਸੋਹਣੇ ਹੁੰਦੇ, ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ। ਰੇਤਾਂ 'ਤੇ ਨਾ ਕੰਧਾਂ ਟਿਕਦੀਆਂ, ਰੇਤਾਂ 'ਤੇ ਨਾ ਕੰਧਾਂ ਟਿਕਦੀਆਂ, ਕੰਧਾਂ ਟਿਕਦੀਆਂ ਨੀਹਾਂ ਨਾਲ। ਬੁੱਢੇ ਮਾਪੇ ਘਰ ਦੇ ਜਿੰਦੇ, ਬੁੱਢੇ ਮਾਪੇ ਘਰ ਦੇ ਜਿੰਦੇ, ਸੱਚ ਕਹਿਣੇ ਸੱਚ ਸਿਆਣੇ ਕਹਿੰਦੇ ਨੇ। ਇਹਨਾਂ ਦੇ ਸਿਰ 'ਤੇ ਮੌਜ ਬਹਾਰਾਂ, ਇਹਨਾਂ ਦੇ ਸਿਰ 'ਤੇ ਮੌਜ ਬਹਾਰਾਂ, ਧੀਆਂ ਪੁੱਤਰ ਲੈਂਦੇ ਨੇ। ਸੌਖੇ ਕਰਤੇ ਸਾਡੇ ਪੈਂਡੇ, ਸੌਖੇ ਕਰਤੇ ਸਾਡੇ ਪੈਂਡੇ, ਪਾ ਕੇ ਪੱਕੀਆਂ ਲੀਹਾਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ, ਪਰ ਸੋਹਣੇ ਲੱਗਦੇ ਜੀਆਂ ਨਾਲ। ਬਹੁਤ ਸੋਹਣੀਆਂ ਲਾਈਨਾਂ ਨੇ ਜੀ ਇਹ ਪਰਿਵਾਰ ਬਾਰੇ। ਸਹੀ ਗੱਲ ਕਿਹਾ ਕਿ ਘਰ ਤਾਂ ਬੇਸ਼ੱਕ ਦੀ ਬਣੇ ਹੋਣ, ਚਾਹੇ ਪੱਕੇ ਹੋਣ, ਚਾਹੇ ਕੱਚੇ ਹੋਣ, ਪਰ ਉਹ ਟਿਕਦੇ ਹੁੰਦੇ ਨੇ ਨੀਹਾਂ ਨਾਲ ਹੀ। ਇਸੇ ਤਰ੍ਹਾਂ ਘਰ ਦੇ ਵਿੱਚ ਪਰਿਵਾਰ ਦਾ ਹੋਣਾ, ਜੀਆਂ ਦਾ ਹੋਣਾ ਬਹੁਤ ਜ਼ਰੂਰੀ ਆ। ਘਰ ਤਾਂ ਸਭ ਦੇ ਸੋਹਣੇ ਹੀ ਲੱਗਦੇ ਹੁੰਦੇ ਨੇ, ਪਰ ਉੱਥੇ ਉਹ ਘਰ ਤਾਂ ਹੀ ਸੋਹਣੇ ਲੱਗਦੇ ਨੇ ਜਿੱਥੇ ਜੀਅ ਹੋਣਗੇ, ਹੱਸਦੇ ਖੇਡਦੇ ਹੋਣਗੇ, ਇੱਕ ਦੂਸਰੇ ਨਾਲ ਪਿਆਰ ਨਾਲ ਰਹਿੰਦੇ ਹੋਣਗੇ।
ਹਾਂਜੀ, ਆਪਾਂ ਇੱਕ ਦੋ ਲਾਈਨਾਂ ਹੋਰ ਬੋਲਦੇ ਹਾਂ ਜੀ। ਕੁਝ ਛੱਡਣਗੇ, ਕੁਝ ਨਿਭਾਵਣਗੇ, ਕੁਝ ਛੱਡਣਗੇ, ਕੁਝ ਨਿਭਾਵਣਗੇ, ਕੁਝ ਭੰਡਣਗੇ, ਕੁਝ ਸਲਾਹੁਣਗੇ। ਵਕਤ ਹੀ ਦੱਸੇਗਾ ਕੀਮਤ ਸਾਡੀ, ਵਕਤ ਹੀ ਦੱਸੇਗਾ ਕੀਮਤ ਸਾਡੀ। ਕੁਝ ਖੁਸ਼ ਹੋਣਗੇ, ਕੁਝ ਪਛਤਾਉਣਗੇ, ਕੁਝ ਕੁ ਖੁਸ਼ ਹੋਣਗੇ, ਕੁਝ ਕੁ ਪਛਤਾਉਣਗੇ। ਆਪਣੇ ਪੁਰਾਣੇ ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਉਹਦੇ ਵਿੱਚ ਪੰਜਾਬ ਸਾਡਾ ਕਿਹੋ ਜਿਹਾ ਸੀ, ਹੁਣ ਕਿਹੋ ਜਿਹਾ ਬਣ ਕੇ ਰਹਿ ਗਿਆ, ਉਸ ਦੇ ਬਾਰੇ ਜਾਣਦੇ ਹਾਂ। ਕੱਚੇ ਘਰਾਂ 'ਚੋਂ ਪਿਆਰ ਬੜਾ ਸੀ, ਕੱਚੇ ਘਰਾਂ 'ਚੋਂ ਪਿਆਰ ਬੜਾ ਸੀ, ਸਭਨਾਂ ਦੇ ਵਿੱਚ ਸਤਿਕਾਰ ਬੜਾ ਸੀ, ਸਭਨਾਂ ਦੇ ਵਿੱਚ ਸਤਿਕਾਰ ਬੜਾ ਸੀ। ਪਹਿਲਾਂ ਜਿਹਾ ਲੋਕਾਂ 'ਚ ਹਿਸਾਬ ਰਿਹਾ ਨਾ, ਪਹਿਲਾਂ ਜਿਹਾ ਲੋਕਾਂ 'ਚ ਹਿਸਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ। ਇੱਥੇ ਜਵਾਨ ਧੀਆਂ ਨੂੰ ਮਾਰ ਦਿੰਦੇ ਨੇ, ਦਾਜ ਦੀ ਬਲੀ ਚਾੜ੍ਹ ਦਿੰਦੇ ਨੇ। ਇੱਥੇ ਜਵਾਨ ਧੀਆਂ ਨੂੰ ਮਾਰ ਦਿੰਦੇ ਨੇ, ਦਾਜ ਦੀ ਬਲੀ ਨੂੰ ਚਾੜ੍ਹ ਦਿੰਦੇ ਨੇ।
ਪੰਜ ਪਾਣੀ ਪੰਜ ਆਬ ਰਿਹਾ ਨਾ, ਪੰਜ ਪਾਣੀ ਪੰਜ ਆਬ ਰਿਹਾ ਨਾ, ਇਹ ਸਾਡਾ ਹੁਣ ਪੰਜਾਬ ਰਿਹਾ ਨਾ, ਇਹ ਸਾਡਾ ਹੁਣ ਪੰਜਾਬ ਰਿਹਾ ਨਾ। ਨਸ਼ਿਆਂ ਵਿੱਚ ਜਵਾਨੀ ਰੋਲੀ, ਨਸ਼ਿਆਂ ਦੇ ਵਿੱਚ ਜਵਾਨੀ ਰੋਲੀ, ਖਤਮ ਕੀਤੀ ਪੰਜਾਬੀ ਬੋਲੀ, ਖਤਮ ਕੀਤੀ ਪੰਜਾਬੀ ਬੋਲੀ, ਨਾ ਗੁਰੂ ਉਹ ਬਾਜ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ। ਪਹਿਲਾਂ ਵਰਗਾ ਪਿਆਰ ਵੀ ਹੈ ਨਹੀਂ, ਪਹਿਲਾਂ ਵਰਗਾ ਪਿਆਰ ਵੀ ਹੈ ਨਹੀਂ, ਨਾ ਬੇਲੀ ਕੋਈ ਯਾਰ ਵੀ ਹੈ ਨਹੀਂ, ਨਾ ਬੇਲੀ ਕੋਈ ਯਾਰ ਵੀ ਹੈ ਨਹੀਂ, ਜੋ ਖਿੜਿਆ ਫੁੱਲ ਗੁਲਾਬ ਰਿਹਾ ਨਾ, ਜੋ ਖਿੜਿਆ ਫੁੱਲ ਗੁਲਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ। ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਮਸੀਤੇ ਸੋਹਣਾ ਏ ਪੰਜਾਬ ਹੁੰਦਾ ਸੀ, ਮਸੀਤੇ ਸੋਹਣਾ ਏ ਪੰਜਾਬ ਹੁੰਦਾ ਸੀ, ਕੋਈ ਸਾਡਾ ਨਵਾਬ ਰਿਹਾ ਨਾ, ਕੋਈ ਸਾਡਾ ਪੰਜਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ, ਇਹ ਸਾਡਾ ਪੰਜਾਬ ਰਿਹਾ ਨਾ। ਹਾਂਜੀ, ਇਹ ਸਨ ਕੁਝ ਕੁ ਲਾਈਨਾਂ ਸਾਡੇ ਪੰਜਾਬ ਲਈ। ਸਹੀ ਗੱਲ ਆ ਗਈ ਕਿ ਹੁਣ ਸਾਡਾ ਪੰਜਾਬ ਨਹੀਂ ਰਿਹਾ, ਜੋ ਕਿ ਨਸ਼ਿਆਂ ਦੇ ਹੜ੍ਹ ਵਿੱਚ ਰੁੜ੍ਹਦਾ ਜਾ ਰਿਹਾ। ਹਰ ਨਿੱਤ ਨਵੇਂ ਪਿੰਡ ਵਿੱਚ ਹਰ ਥਾਂ ਕੋਈ ਨਾ ਕੋਈ ਗੱਭਰੂ ਇਸ ਨਸ਼ੇ ਦੀ ਲਪੇਟ ਵਿੱਚ ਆ ਚੁੱਕਿਆ, ਆਪਣੀ ਜ਼ਿੰਦਗੀ ਨੂੰ ਜਿਹੜਾ ਸਮਾਪਤ ਕਰ ਚੁੱਕਿਆ ਗਾ। ਸਾਡਾ ਹੁਣ ਇਹ ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ, ਜੋ ਕਿ ਹਰਿਆ ਭਰਿਆ ਰਹਿੰਦਾ ਸੀ, ਖੁਸ਼ੀਆਂ ਨਾਲ ਲੋਕ ਇੱਕ ਦੂਜੇ ਨਾਲ ਰਹਿੰਦੇ ਸਨ, ਮਿਲ ਜੁਲ ਕੇ ਰਹਿੰਦੇ ਸੀ, ਪਰ ਹੁਣ ਸਾਡਾ ਇਹ ਪਹਿਲਾਂ ਵਰਗਾ ਪੰਜਾਬ ਨਹੀਂ ਰਿਹਾ।
ਹਾਂਜੀ, ਅੱਜ ਆਪਾਂ ਸੱਚ ਬਾਰੇ ਵੀ ਗੱਲ ਕਰਦੇ ਹਾਂ। ਸੱਚ ਕੀ ਹੈ? ਵਹਿੰਦਾ ਪਾਣੀ ਤੇ ਸਮਾਂ ਨਾ ਮੁੜੇ ਪਿੱਛੇ, ਵਹਿੰਦਾ ਪਾਣੀ ਤੇ ਸਮਾਂ ਨਾ ਮੁੜੇ ਪਿੱਛੇ। ਨਾ ਹੀ ਰੂਹਾਂ ਮੁੜਨ ਸ਼ਮਸ਼ਾਨ ਵਿੱਚੋਂ, ਨਾ ਹੀ ਰੂਹਾਂ ਮੁੜਨ ਸ਼ਮਸ਼ਾਨ ਵਿੱਚੋਂ। ਬਿਨਾਂ ਡੋਰ ਤੇ ਗੁੱਡੀ ਨਾ ਚੜ੍ਹੇ ਅੰਬਰੀਂ, ਬਿਨਾਂ ਡੋਰ ਤੇ ਗੁੱਡੀ ਨਾ ਚੜ੍ਹੇ ਅੰਬਰੀਂ। ਬਾਜ਼ ਛੱਡੇ ਨਾ ਸ਼ਿਕਾਰ ਨਿਸ਼ਾਨ ਵਿੱਚੋਂ, ਬਾਜ਼ ਛੱਡੇ ਨਾ ਸ਼ਿਕਾਰ ਨਿਸ਼ਾਨ ਵਿੱਚੋਂ। ਗੋਲੀ ਬੰਦੂਕ 'ਚੋਂ ਬੋਲ ਜ਼ਬਾਨ ਨਿਕਲੇ, ਗੋਲੀ ਬੰਦੂਕ 'ਚੋਂ ਬੋਲ ਜ਼ਬਾਨ ਨਿਕਲੇ। ਛੱਡੇ ਮੁੜਦੇ ਨਾ ਤੀਰ ਕਮਾਨ ਵਿੱਚੋਂ, ਛੱਡੇ ਮੁੜਦੇ ਨਾ ਕਮੀ ਤੀਰ ਕਮਾਨ ਵਿੱਚੋਂ। ਮਜੀਦ ਲੁਹਾਰਾ ਫਿਰ ਲੰਘਦੇ ਨੇ ਵੱਟ ਪਾਸਾ, ਮਜੀਦ ਲੁਹਾਰਾ ਫਿਰ ਲੰਘਦੇ ਨੇ ਵੱਟ ਪਾਸਾ। ਸੌਦਾ ਮੁੱਕ ਜੇ ਜਦੋਂ ਦੁਕਾਨ ਵਿੱਚੋਂ, ਸੌਦਾ ਮੁੱਕ ਜੇ ਜੇ ਜਦੋਂ ਦੁਕਾਨ ਵਿੱਚੋਂ, ਸੌਦਾ ਮੁੱਕ ਜੇ ਜੀ ਜਦੋਂ ਦੁਕਾਨ ਵਿੱਚੋਂ। ਹਾਂਜੀ, ਬਹੁਤ ਹੀ ਵਧੀਆ। ਇਹ ਸੱਚ ਆ ਕਿ ਕੋਈ ਵੀ ਵਹਿੰਦਾ ਪਾਣੀ ਦੇ ਸਮੇਂ ਪਿੱਛੇ ਨਹੀਂ ਮੁੜਦੇ, ਨਾ ਹੀ ਜਿਹੜੀਆਂ ਰੂਹਾਂ ਨੇ ਉਹ ਸ਼ਮਸ਼ਾਨ ਦੇ ਵਿੱਚੋਂ ਮੁੜਦੀਆਂ ਨੇ, ਨਾ ਹੀ ਜਿਹੜੀ ਗੁੱਡੀ ਆ ਡੋਰ ਤੋਂ ਬਿਨਾਂ ਅੰਬਰ ਹੀ ਨਹੀਂ ਚੜ੍ਹਦੀ। ਬਾਜ਼ ਛੱਡੇ ਨਾ ਸ਼ਿਕਾਰ ਆ, ਜਿਹੜਾ ਆਪਣੇ ਨਿਸ਼ਾਨ ਵਿੱਚੋਂ ਜਿਹੜਾ ਬਾਜ਼ ਆ ਉਹ ਆਪਣਾ ਸ਼ਿਕਾਰ ਨਹੀਂ ਛੱਡਦਾ ਨਿਸ਼ਾਨ ਦੇ ਵਿੱਚੋਂ। ਗੋਲੀ ਜੇ ਬੰਦੂਕ ਚੋਂ ਨਿਕਲ ਜੇ ਤਾਂ ਉਵੇਂ ਜਿਕਰੀ ਜ਼ਬਾਨ ਚੋਂ ਜਿਹੜੇ ਬੋਲ ਨਿਕਲੇ ਉਹ ਕਦੇ ਵੀ ਵਾਪਸ ਨਹੀਂ ਮੁੜਦੇ, ਜਿਵੇਂ ਛੱਡੇ ਹੋਏ ਤੀਰ ਨੇ ਜਿਹੜੇ ਕਮਾਨ ਵਿੱਚੋਂ ਉਹ ਨਹੀਂ ਮੁੜਦੇ ਹੈਗੇ।